ਫਿਰੋਜ਼ਪੁਰ ਦੇ ਪਿੰਡ ਬਾਰੇਕੇ ਵਿੱਚ ਨਹਿਰ 'ਚ ਨਹਾਉਣ ਗਏ 8 ਵਿੱਚੋਂ 4 ਸਕੂਲੀ ਵਿਦਿਆਰਥੀਆਂ ਦੀ ਡੁੱਬਣ ਕਾਰਨ ਮੌਤ, 11 ਤੋਂ 17 ਸਾਲ ਵਿਚਕਾਰ ਮ੍ਰਿਤਕਾਂ ਦੀ ਉਮਰ।
ਮੁੰਡੇ ਨੇ ਫੋਨ ਕੀਤਾ ਆਪਣੇ ਨੇ, ਕਿੱਥੇ ਆ? ਤੇ ਉਹ ਮੁੰਡੇ ਸਦਰ ਵਾਲੇ ਬੋਲੇ ਜੀ, ਉਹਨਾਂ ਆਖਿਆ ਜੀ ਇਹ ਜਿਹੜੇ ਆ ਮੁੰਡੇ ਦਾ ਫੋਨ ਆ, ਇਹ ਉਹਦੇ ਮਤਲਬ ਜਾਂ ਨਹਿਰ 'ਚ ਡੁੱਬ ਗਏ ਆ।
ਅੱਠਾਂ ਨੂੰ ਵੀ ਤੈਰਨਾ ਨਹੀਂ ਆਂਦਾ ਔਰ ਮਾਪਿਆਂ ਨੂੰ ਕੁਝ ਹੋਰ ਕਹਿ ਕੇ ਗਏ ਨੇ ਕਿ ਅਸੀਂ ਰਿਜ਼ਲਟ ਨਿਕਲਣਾ, ਉੱਥੇ ਚੱਲਨੇ ਆ। ਕੋਈ ਪਲੱਸ 1 ਦਾ, ਕੋਈ ਪਲੱਸ 2 ਦਾ ਹੈਗਾ, ਕੋਈ ਡਿਪਲੋਮਾ ਕਰ ਰਿਹਾ ਔਰ ਇੱਥੇ ਆਏ ਨੇ ਔਰ ਚਾਰ ਲੜਕੇ ਜਿਹੜੇ ਨੇ ਪਾਣੀ 'ਚ ਉਹਨਾਂ ਨੇ ਕੁੱਦਿਆ ਔਰ ਚਾਰ ਬਾਹਰ ਸੀਗੇ।
ਉਧਰ ਸੰਗਰੂਰ 'ਚ ਪਿਤਾ ਨੇ ਨਾਜਾਇਜ਼ ਸਬੰਧਾਂ ਕਾਰਨ ਕਥਿਤ ਤੌਰ ਤੇ ਕੀਤਾ ਆਪਣੀਆਂ ਦੋ ਮਾਸੂਮ ਬੱਚੀਆਂ ਦਾ ਕਤਲ।
ਕਹਿਣਾ ਕਿ ਮੈਨੂੰ ਮੇਰੀ ਸਾਲੀ ਐਂ ਕਹਿੰਦੀ ਹੈ ਵੀ ਤੂੰ ਇਹਨਾਂ ਨੂੰ ਮਾਰ ਦੇ, ਮੈਂ ਤੇਰੇ ਨਾਲ ਚੱਲੂ, ਬਸ ਹੋਰ ਨਹੀਂ ਮੈਨੂੰ ਪਤਾ ਜੀ।
ਸਮਾਣਾ ਦੇ ਪਿੰਡ ਤੂਲੇਵਾਲ 'ਚ ਕਿਸਾਨ ਸ਼ਮਸ਼ੇਰ ਸਿੰਘ ਨੇ ਫਾਹਾ ਲੈ ਕੇ ਕੀਤੀ ਖੁਦਕੁਸ਼ੀ, ਕਰਜ਼ੇ ਤੋਂ ਸੀ ਪਰੇਸ਼ਾਨ। 3 ਏਕੜ ਜ਼ਮੀਨ ਦੇ ਮਾਲਕ ਦੇ ਸਿਰ ਸੀ 15 ਲੱਖ ਦਾ ਕਰਜ਼ਾ। ਫਸਲ ਬਰਬਾਦ ਹੋਣ ਕਾਰਨ ਲਗਾਤਾਰ ਵੱਧ ਰਿਹਾ ਸੀ ਕਰਜ਼ੇ ਦਾ ਭਾਰ। ਜ਼ਮੀਨ ਦਾ ਕੁਝ ਹਿੱਸਾ ਵੇਚਣ ਦੇ ਬਾਵਜੂਦ ਨਹੀਂ ਹੋ ਸਕਿਆ ਸੀ ਕਰਜ਼ਾ ਮੁਕਤ।
ਖੁਦਕਸ਼ੀ ਕੋਈ ਕਰਕੇ ਤਾਂ ਦੇਖੇ। ਖੁਦਕਸ਼ੀ ਕਰਨਾ ਕਦੇ ਸੁਖਾਲੀ ਜਿਹੀ ਗੱਲ ਨਹੀਂ। ਜਦੋਂ ਉਹਨੂੰ ਕਿਸਾਨ ਨੂੰ ਕੋਈ ਰਸਤਾ ਨਹੀਂ ਦਿਖਦਾ, ਸਾਰੇ ਪਾਸਿਓਂ ਘਿਰ ਜਾਂਦਾ, ਫੇਰ ਕਿਸਾਨ ਇਹ ਖੁਦਕਸ਼ੀ ਕਰਦਾ ਹੈ।
ਚੰਡੀਗੜ੍ਹ ਵਿੱਚ ਫੋਰਐਵਰ ਡਾਇਮੰਡ ਦੇ ਮਾਲਕ ਜੌਹਰੀ ਵਿਨੋਦ ਵਰਮਾ ਨੂੰ ਆਪਣੀ ਹੀ ਦੁਕਾਨ ਵਿੱਚ 14 ਕਰੋੜ ਦੀ ਲੁੱਟ ਦਾ ਡਰਾਮਾ ਰਚਣ ਦੇ ਇਲਜ਼ਾਮ ਹੇਠ ਕੀਤਾ ਗਿਆ ਗ੍ਰਿਫਤਾਰ। ਦੂਜਾ ਭਰਾ ਰਜਨੀਸ਼ ਵਰਮਾ ਫਰਾਰ। ਪੁਲਿਸ ਨੇ ਬਰਾਮਦ ਕੀਤੇ 65 ਲੱਖ ਦੇ ਗਹਿਣੇ। ਕਥਿਤ ਘਟਨਾ ਵਾਲੇ ਦਿਨ ਤੋਂ 2 ਦਿਨ ਪਹਿਲਾਂ ਦੁਕਾਨ 'ਚੋਂ ਖੁਦ ਹੀ ਸ਼ਿਫਟ ਕੀਤੇ ਸੀ ਕੁਝ ਗਹਿਣੇ।
2 करोड़ का जो है वो फिगर है जो हमारे पास है, जिसमें से 65 लाख की हमने रिकवर कर ली और बाकी हम इन्हीं से रिकवर करेंगे, क्योंकि उसके बाद ये भी चीज़ सामने आई है कि ये करीब 1.25 से 1.5 करोड़ की ज्वेलरी और बेचने के लिए गए थे, शेखर के पास रखने के लिए गए थे, जिसने क्योंकि उस टाइम अखबारों में आ चुका था, न्यूज़ बन चुकी थी, तो उसने उस टाइम रिफ्यूज़ कर दिया ज्वेलरी रखने से।
ਲੁਧਿਆਣਾ ਵਿੱਚ ਇੱਕ ਕੱਪੜਾ ਫੈਕਟਰੀ 'ਚ ਦਾਖਲ ਹੋ ਕੇ ਬਦਮਾਸ਼ਾਂ ਨੇ ਕੀਤੀ ਫੈਕਟਰੀ ਮਾਲਕ ਤੇ ਉਹਨਾਂ ਦੇ ਬੇਟੇ ਨਾਲ ਕੁੱਟਮਾਰ। ਸੀਸੀਟੀਵੀ 'ਚ ਕੈਦ ਹੋਈ ਵਾਰਦਾਤ। ਫੈਕਟਰੀ ਮਾਲਕ ਦੇ ਬੇਟੇ ਮੁਤਾਬਕ ਸਾਹਮਣੇ ਵਾਲੀ ਫੈਕਟਰੀ ਦਾ ਗੰਦਾ ਪਾਣੀ ਗਲੀ 'ਚ ਆਉਣ ਤੇ ਉਹਨਾਂ ਨੇ ਕੀਤਾ ਸੀ ਇਤਰਾਜ਼, ਇਸੇ ਲਈ ਕਰਵਾਇਆ ਗਿਆ ਹੋ ਸਕਦਾ ਹੈ ਹਮਲਾ। ਲੁਧਿਆਣਾ ਵਿੱਚ 3 ਦਿਨਾਂ ਅੰਦਰ ਅਜਿਹੀਆਂ 3 ਘਟਨਾਵਾਂ।
15-20 ਬੰਦੇ ਸਾਡੀ ਫੈਕਟਰੀ ਦੇ ਅੰਦਰ ਦਾਖਲ ਹੋਏ। ਸਭ ਨੇ ਤੇਜ਼ਧਾਰ ਹਥਿਆਰ, ਸਲਗਰ ਸਭ ਉਹਨਾਂ ਨੇ ਮਾਰਨੇ ਸ਼ੁਰੂ ਕੀਤੇ। ਕੋਈ ਗੱਲ ਨਹੀਂ ਕੀਤੀ। ਬਾਊ ਨੇ ਇਸ਼ਾਰਾ ਕੀਤਾ, ਆਹੀ ਮੁੰਡੇ ਆ। ਬਾਉਂਡਰੀ ਬਣਾਤੀ ਸੀ ਕਿ ਪਾਣੀ ਗਲੀ 'ਚ ਨਾ ਆਵੇ, ਸਾਰੀ ਗਲੀ ਵਾਲਿਆਂ ਨੂੰ ਦਿੱਕਤ ਹੁੰਦੀ ਸੀਗੀ। ਬਾਊ ਆਇਆ ਜੀ 3 ਦਿਨ ਪਹਿਲਾਂ, ਕਹਿੰਦਾ ਪਾਣੀ ਤਾਂ ਇੱਦਾਂ ਹੀ ਜਾਊਗਾ ਜੀ।
BCCI ਪ੍ਰਧਾਨ ਦੇ ਅਹੁਦੇ ਤੋਂ ਸ਼ਸ਼ਾਂਕ ਮਨੋਹਰ ਨੇ ਦਿੱਤਾ ਅਸਤੀਫਾ। ICC ਦੇ ਪ੍ਰਧਾਨ ਅਹੁਦੇ ਦੀ ਚੋਣ ਲੜਨ ਲਈ ਛੱਡਿਆ ਅਹੁਦਾ। ਤਤਕਾਲੀ ਪ੍ਰਧਾਨ ਜਗਮੋਹਨ ਡਾਲਮੀਆ ਦੀ ਮੌਤ ਤੋਂ ਬਾਅਦ ਪਿਛਲੇ ਸਾਲ ਅਕਤੂਬਰ ਵਿੱਚ ਸੰਭਾਲੀ ਸੀ BCCI ਦੀ ਪ੍ਰਧਾਨਗੀ।